ਲੋਕ ਸਭਾ ਚੋਣਾਂ 2024 ਦਾ ਆਗਾਜ਼ ਹੋ ਚੁੱਕਿਆ ਹੈ। ਉੱਥੇ ਹੀ ਇਸ ਮੌਕੇ ਖਡੂਰ ਸਾਹਿਬ ਲੋਕ ਸਭਾ ਸੀਟ ਤੇ ਦੁਨੀਆ ਦੀਆਂ ਨਜ਼ਰਾਂ ਹਨ, ਕਿਉਂਕਿ ਇੱਥੋਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ ਦੇ ਵਿੱਚ ਨੇ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਾਹਿਬ ਵੱਲੋਂ ਆਪਣੇ ਉਮੀਦਵਾਰ ਦੇ ਕਾਗਜ਼ ਰੋਕ ਲਏ ਗਏ ਹਨ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਵਿਰਸਾ ਸਿੰਘ ਵਲਟੋਹਾ, ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ ਕਾਂਗਰਸ ਵੱਲੋਂ ਕੁਲਬੀਰ ਸਿੰਘ ਜੀਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ ਲੋਕ ਸਭਾ ਹਲਕਾ ਸ੍ਰੀ ਖਡੂਰ ਸਾਹਿਬ ਤੋਂ। ਦੱਸ ਦਈਏ ਕਿ ਉੱਥੇ ਹੀ ਇੱਕ ਨੌਜਵਾਨ ਨੇ ਸੋਸ਼ਲ ਮੀਡੀਆ ਤੇ ਵਿਰਸਾ ਸਿੰਘ ਵਲਟੋਹਾ ਨੂੰ ਘੇਰਿਆ ਹੈ ਅਤੇ ਉਹਨਾਂ ਤੇ ਅਤੇ ਹੋਰਾਂ ਵਿਰੋਧੀ ਉਮੀਦਵਾਰਾਂ ਤੇ ਕੁਝ ਸਵਾਲ ਖੜੇ ਕੀਤੇ ਨੇ। ਦੱਸ ਦਈਏ ਕਿ ਇਸ ਸਮੇਂ ਵਿਰਸਾ ਸਿੰਘ ਵਲਟੋਹਾ ਦਾ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ ਹੈ, ਜੋ ਕਿ ਨਿੱਜੀ ਹਮਲੇ ਵੀ ਕਰ ਰਹੇ ਹਨ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਪਰਿਵਾਰ ਤੇ। ਹਾਲਾਂਕਿ ਉਹਨਾਂ ਦੇ ਤਰਕ ਹਨ ਕਿ ਉਹਨਾਂ ਨੇ ਵੀ NSA ਦੇ ਤਹਿਤ ਕਾਫੀ ਲੰਮਾ ਸਮਾਂ ਜੇਲ੍ਹਾਂ ਕੱਟੀਆਂ ਹਨ, ਤੇ ਉੱਥੇ ਹੀ ਲੋਕਾਂ ਵੱਲੋਂ ਉਹਨਾਂ ਨੂੰ ਜਦੋਂ ਇਹ ਕਹਿ ਕੇ ਕਿਹਾ ਗਿਆ ਕਿ ਉਹ ਸ੍ਰੀ ਹਰਿਮੰਦਰ ਸਾਹਿਬ ਤੋਂ, ਸ੍ਰੀ ਅਕਾਲ ਤਖਤ ਸਾਹਿਬ ਤੋਂ 1984 ਦੇ ਵਿੱਚ ਹੱਥ ਖੜੇ ਕਰਕੇ ਬਾਹਰ ਆ ਗਏ ਸਨ, ਤਾਂ ਉਹਨਾਂ ਨੇ ਇਸ ਦੇ ਜਵਾਬ ਦੇ ਵਿੱਚ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਤਾਂ ਪੁਲਿਸ ਦੇ ਅੱਗੇ ਸਰੈਂਡਰ ਹੀ ਕੀਤਾ ਸੀ। ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ, ਜ਼ਰੂਰ ਕਮੈਂਟ ਕਰਨਾ। ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਨੌਜਵਾਨ ਸੋਨੀ ਲਾਣੇਦਾਰ ਦੀ ਵੀਡੀਓ ਵੱਲ, ਜਿਸ ਨੇ ਸੋਸ਼ਲ ਮੀਡੀਆ ਤੇ ਇਹਨਾਂ ਸਾਰੇ ਵਿਰੋਧੀਆਂ ਨੂੰ ਘੇਰਿਆ ਹੈ ਅਤੇ ਉੱਥੇ ਹੀ ਭਾਵੁਕ ਹੁੰਦੇ ਹੋਏ ਕੁਝ ਗੱਲਾਂ ਬਾਤਾਂ ਕੀਤੀਆਂ ਨੇ ਤੇ ਝੋਲੀ ਅੱਡ ਕੇ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਹਲਕੇ ਦੇ ਲੋਕਾਂ ਤੋਂ ਕੁਝ ਫਰਿਆਦ ਕੀਤੀ ਹੈ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਇਸ ਵੀਡੀਓ ਵੱਲ ਲੈ ਚੱਲਦੇ ਹਾਂ। ਤੁਸੀਂ ਇਸ ਨੌਜਵਾਨ ਦੀਆਂ ਗੱਲਾਂ ਦੇ ਨਾਲ ਸਹਿਮਤ ਹੋ ਜਾਂ ਫਿਰ ਅਸਹਿਮਤ, ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦੇਣਾ। ਤੇ ਤੁਹਾਨੂੰ ਕੀ ਲੱਗਦਾ ਹੈ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਕਿਹੜਾ ਉਮੀਦਵਾਰ ਜੇਤੂ ਹੋਵੇਗਾ, ਉਹ ਕਮੈਂਟ ਕਰ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਪੰਜਾਬੀਓ। ਵੇਲਾ ਆ ਗਿਆ ਆਪਣੀਆਂ ਅਣਖਾਂ ਤੇ ਜ਼ਮੀਰਾਂ ਨੂੰ ਜਗਾਉਣੇ ਦਾ। ਜ਼ਮੀਰਾਂ ਮਾਰ ਕੇ ਘੁਰਨਿਆਂ ਮਾ ਵੜ ਕੇ ਕੋਈ ਫਾਇਦਾ ਨਹੀਂ ਹੈਗਾ। ਆਪਣਾ ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਖਡੂਰ ਸਾਹਿਬ ਦੀ ਸੀਟ ਤੇ mp ਦੇ ਇਲੈਕਸ਼ਨ ਲੜਨ ਲੱਗਿਆ ਏ। ਮੈਂ ਸਾਰੇ ਆਪਣੇ ਸਿੱਖ ਪੰਥ ਨੂੰ ਤੇ ਸਾਰੇ ਆਪਣੇ ਪੰਜਾਬ ਦੇ ਵਾਸੀਆਂ ਨੂੰ ਹੱਥ ਜੋੜ ਕੇ, ਖਾਸ ਕਰ ਖਡੂਰ ਸਾਹਿਬ ਦੇ ਵਾਸੀਆਂ ਨੂੰ ਆ ਝੋਲੀ ਅੱਡ ਕੇ, ਪੱਲਾ ਅੱਡ ਕੇ ਅਰਜ਼ੋਈ ਕਰਦਾ, ਬੇਨਤੀ ਕਰਦਾ ਵੀ ਉਹ ਸਿੰਘ ਦਾ ਸਾਥ ਦੇ ਦਿਓ। ਮਰੇ ਦੇ ਭੋਗਾਂ ਪਰ ਇਕੱਠ ਕਰਨੇ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿਉਂਦੇ ਜੀ ਨਾਲ ਖੜ ਜਾਓ ਜੇ ਤੁਸੀਂ ਆਪਣੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ, ਕਿਉਂਕਿ ਜਿਹੜੀਆਂ ਆਪਣੇ ਉਰੇ ਖੇਤਰੀ ਪਾਰਟੀਆਂ ਕਹਾਉਣੀਆਂ, ਉਹਨਾਂ ਨੇ ਬਰਾਬਰ ਵਿਰਸਾ ਸਿੰਘ ਵਲਟੋਹਾ ਨੂੰ ਉਤਾਰਤਾ। ਇੱਕ ਸਾਡਾ ਸਿਮਰਨਜੀਤ ਸਿੰਘ ਮਾਨ, ਇੰਨੀ ਉਮਰ ਵਿੱਚ ਹੋ ਕੇ ਬੁੱਢਾ ਜਰਨੈਲ ਆਪਣੇ ਪੰਥ ਵਾਸਤੇ ਸਮਰਪਿਤ ਹੋਇਆ ਵਾ, ਉਹ ਬੰਦੇ ਨੇ ਆਪਣਾ ਕੈਂਡੀਡੇਟ ਬਿਠਾ ਲਿਆ ਏ ਤੇ ਭਾਈ ਸਾਹਿਬ ਨੂੰ ਸਾਥ ਦਿੱਤਾ ਏ। ਉਹਨਾਂ ਨੇ ਕਿਹਾ ਏ, ਉਹ ਆਪਣਾ ਉਹਦੇ ਘਰਦਿਆਂ ਨੇ ਅੱਜ ਮੋਰਚਾ ਵੀ ਠਾਲ ਤਿਆ, ਮੋਰਚਾ ਚੱਕ ਚੁੱਕੇ, ਕਹਿੰਦੇ ਅਸੀਂ ਹੁਣ ਉੱਥੇ ਕੰਪੇਨ ਕਰਨੀ ਹੈ। ਮੈਂ ਖੰਡੂਰ ਸਾਹਿਬ ਦੇ ਵਾਸੀਆਂ ਨੂੰ ਦੋਏ ਹੱਥ ਜੋੜ ਕੇ, ਝੋਲੀ ਅੱਡ ਕੇ, ਪੱਲਾ ਅੱਡ ਕੇ ਬੇਨਤੀ ਕਰਦਾ ਵੀ ਪਹਿਲਾਂ ਤੁਸੀਂ ਲਾਹਨਤਾਂ ਬਹੁਤ ਖੱਟ ਲੀਆਂ, ਕਿਉਂਕਿ ਬੀਬੀ ਖਾਲੜਾ, ਜਿਹੜਾ ਖਾਲੜਾ ਸਾਡੇ ਸਿੱਖਾਂ ਦਾ ਬਾਇਓਡਾਟਾ ਕੱਢ ਕੇ ਲਿਆਇਆ ਤਾਂ ਯਾਰ 1992 ਵਿੱਚ, 1984 ਤੋਂ ਬਾਅਦ 92 ਤੱਕ ਜਾਂ ਬੇਅੰਤ ਸਿੰਘ ਬੁੱਚੜ ਦਾ ਰਾਤ ਨਾ ਉਹ ਕੱਲੇ ਕੱਲੇ ਬੰਦੇ ਦੀ ਤਸਦੀਕ ਕਰਕੇ ਸਾਰਾ ਕੁਝ ਕੱਢ ਕੇ ਲਿਆਇਆ ਤਾਂ ਮੌਤਾਂ ਦਾ ਵੇਰਵਾ ਲਿਆਇਆ ਤਾਂ, ਪਰ ਉਹਨੂੰ ਮਿਲਿਆ ਕਿਆ ਤਾਂ ਕੌਮ ਦਾ ਸ਼ਹੀਦ ਹੈ ਉਹ ਬੰਦਾ। ਜਦੋਂ ਬੀਬੀ ਖਾਲੜਾ ਖੰਡੂਰ ਸਾਹਿਬ ਤੇ ਵੋਟਾਂ ਮਾ ਖੜੀ, ਉਹਦਾ ਕਿਸੇ ਨੇ ਸਾਥ ਨਹੀਂ ਤਾਂ ਦਿਆ। ਉਹ ਲਾਹਨਤਾਂ ਏ, ਲਾਹਨਤਾਂ ਤੁਹਾਨੂੰ ਲੋਕਾਂ ਨੇ ਪਾਈਆਂ ਦੀਆਂ। ਉਹ ਆਪਣਾ ਮੱਥੇ ਪਰ ਤੇ ਦਾਗ ਨੂੰ ਤਾਰ ਦੋ, ਦਿਖਾ ਦਿਓ ਵੀ ਅਸੀਂ ਸਿੱਖ ਪੰਥ ਨਾਲ ਮੋਢੇ ਤੇ ਮੋਢਾ ਲਾ ਕੇ ਖੜੇ ਆਂ। ਤੇ ਆਪਣੀਆਂ ਖੇਤਰੀ ਪਾਰਟੀਆਂ ਨੂੰ ਵੀ ਬੇਨਤੀ ਕਰਦਾ, ਜਿਹੜੀਆਂ ਖੇਤਰੀ ਪਾਰਟੀਆਂ ਕਹਾਉਣੀਆਂ ਏ, ਉਹਨਾਂ ਨੇ ਬਹੁਤ ਸਾਲ 70 75 ਸਾਲ ਤੇ ਸਭ ਤੋਂ ਜ਼ਿਆਦਾ ਉਹਨਾਂ ਨੇ ਗੱਠਜੋੜ ਵਿੱਚ ਆਪਣਾ ਉਰੇ ਪੰਜਾਬ ਵਿੱਚ ਸੁੱਖ ਹੰਢਾਇਆ ਵਾ। ਸੁੱਖ ਕੌਮ ਨੇ ਵੋਟਾਂ ਪਾਈਆਂ ਨੇ ਬਾਬੇ ਨਾਨਕ ਦੀ ਤਖੜੀ ਨੂੰ, ਪਰ ਤੁਸੀਂ ਚਿੱਟੇ ਤੋਲ ਤੇ ਉਹਦੇ ਵਿੱਚ ਤੁਸੀਂ ਅੰਮ੍ਰਿਤਪਾਲ ਸਿੰਘ ਦੇ ਮੈਂ ਕਹਿੰਦਾ ਵਿਰੁੱਧ ਆਪਣਾ ਕੈਂਡੀਡੇਟ ਤਾਰ ਕੇ ਤੁਸੀਂ ਦਿਖਾ ਚੁੱਕੇ ਵੀ ਅਸੀਂ ਇਕੱਲੇ ਕੁਰਸੀ ਦੇ ਯਾਰ ਹੈਂ। ਜੇ ਤੁਹਾਡੇ ਦਿਲ ਵਿੱਚ ਭੋਰਾ ਇਹਨਾਂ ਸਿੰਘਾਂ ਦਾ, ਜਿਨ੍ਹਾਂ ਦਾ ਤੁਸੀਂ ਨਾਰੇ ਲਾਉਣੇ ਬੰਦੀ ਸਿੰਘਾਂ ਨੂੰ ਰਿਹਾਈ ਅਸੀਂ ਚਾਹੁੰਦੇ, ਜਦ ਤੁਸੀਂ ਸੱਤਾ ਵਿੱਚ ਹੁੰਨੇ ਨਾ, ਉਹੀ ਭਾਈ ਹਵਾਰੇ ਨੂੰ, ਭਾਈ ਰਾਜੋਆਣਾ ਉਹਨਾਂ ਨੂੰ ਖਾੜਕੂਆਂ ਦਾ ਖਿਤਾਬ ਦਿੰਦੇ ਰਹੇ ਤੁਸੀਂ। ਉਹ ਤੁਸੀਂ ਅੱਤਵਾਦੀ ਕਹਿੰਦੇ ਰਹੇ, ਉਹਨੂੰ ਪੰਜਾਬ ਤੱਕ ਦੀਆਂ ਜੇਲ੍ਹਾਂ ਮੈਂ ਸ਼ਿਫਟ ਨਹੀਂ ਕਰਾ ਸਕੇ। ਉਹ ਵਿਰਸਾ ਸਿੰਘ ਵਲਟੋਹਾ ਜਿਹੜਾ ਅੱਜ ਬੁੜਕਣ ਲੱਗਿਆ ਵਾ, ਕਹਿਣ ਲੱਗਿਆ ਵੀ ਭਾਈ ਸਾਹਿਬ ਨੂੰ ਸਾਲ ਨਹੀਂ ਹੋਇਆ ਅੰਦਰ, ਕਹਿੰਦਾ ਇਹਨਾਂ ਨੂੰ ਐਂ ਹੋ ਗਿਆ, ਇਹਨਾਂ ਨੂੰ ਐਂ ਪੈ ਗਈ। ਉਹ ਭਾਈ ਗੱਲ ਸੁਣਾ, ਜਾਂ ਦਰਬਾਰ ਸਾਹਿਬ ਪਰ ਅਟੈਕ ਹੋਏ ਤਾਂ 84ਵਾਂ ਤੁਸੀਂ ਹੱਥ ਖੜੇ ਕਰਕੇ ਸਰੈਂਡਰ ਹੋ ਗਏ, ਬਾਹਰ ਨਿਕਲਦੇ। ਤੂੰ ਆ ਉਦਾਹਰਨ ਨੂੰ ਤੂੰ ਕਿਆ ਤੇ ਪੇਸ਼ ਕਰ ਰਿਹਾ, ਮੀਡੀਆ ਦੇ ਵਿੱਚ ਬੈਠਿਆ ਕਹਿੰਦਾ ਜੇ ਅਸੀਂ ਹੱਥ ਖੜੇ ਤੇ ਅੰਮ੍ਰਿਤਪਾਲ ਸਿੰਘ ਵੀ ਹੱਥ ਖੜੇ ਹੋ ਕੇ ਕਰਕੇ ਸਰੈਂਡਰ ਹੋ ਗਿਆ। ਕਹਿੰਦਾ ਉਹ ਭਾਈ ਤੁਸੀਂ ਜੰਗ ਦੇ ਮੈਦਾਨ ਵਿੱਚ ਨਿਕਲਦੇ, ਅੰਮ੍ਰਿਤਪਾਲ ਆਪਣੇ ਪੰਥ ਦੀਆਂ ਜੜਾਂ ਖੋਖਲੀਆਂ ਨਹੀਂ ਕਰਕੇ ਗਿਆ, ਉਹਨੂੰ ਸਿੱਖੀ ਨਾਲ ਜੋੜ ਕੇ ਗਿਆ ਏ। ਉਹਦੇ ਇੱਕ ਨਾਰੇ ਪਰ ਚਾਹੇ ਕੋਈ ਨਸ਼ੇੜੀ ਹੈ, ਚਾਹੇ ਜਿਹਾ ਜਿਹਾ ਮਰਜ਼ੀ ਦਾ, ਜਿੰਦ ਨੂੰ ਸੂਲੀ ਪਰ ਟੰਗਾ ਨਾ, ਥੇਲੀ ਪਰ ਰੱਖ ਕੇ ਬਾਹਰ ਤੁਰਦੇ ਤੇ ਇੱਕ ਆਵਾਜ਼ ਪਰ ਉਹਦਾ ਸਿੰਘ ਸਾਦੇ ਤੇ ਤੁਹਾਤੇ ਜਰਿਆ ਨਹੀਂ ਗਿਆ। ਮਜੀਠੀਏ ਦੇ ਬਿਆਨ ਆਉਂਦੇ ਰਹੇ, ਕਹਿੰਦੇ ਸਾਨੂੰ 2 ਘੰਟੇ ਦੇ ਦਿਓ, 2 ਘੰਟੇ ਅਸੀਂ ਦਿਖਾਉਂਦੇ ਅੰਮ੍ਰਿਤਪਾਲ ਨੂੰ ਵੀ ਕਿਆ ਭੈ ਵਿਕਦੀ ਹੁੰਦੀ। ਉਹ ਹੁਣ ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਦੀਆਂ ਗੱਲਾਂ ਕਰਦੇ ਫਿਰਦੇ ਆ।
ਉਹ ਕਿੰਨੀਆਂ ਆਪਣੇ ਪੰਜਾਬ ਵਿੱਚ ਸੀਟਾਂ ਹੋਰ ਪਾ ਲੜ ਲੈਂਦੇ। ਭਾਈ ਸਾਹਿਬ ਦੇ ਵਿਰੁੱਧ ਤੁਸੀਂ ਤਾਰ ਕੇ ਦਿਖਾਤਾ ਵੀ ਅਸੀਂ ਇਕੱਲੇ ਕੁਰਸੀ ਦੇ ਯਾਰ ਐ। ਤੇ ਆਪਣੇ ਪੰਜਾਬੀਆਂ ਨੂੰ ਵੀ ਅਪੀਲ ਕਰਦਾ ਏ ਵੀ ਯਾਰ 1984 ਵਿੱਚ ਸੰਤਾਂ ਦੇ ਅਟੈਕ ਹੋਇਆ ਤਾਂ ਇਹਨਾਂ ਸਭ ਦੇ ਸਾਈਨ ਹੋਏ ਤੇ ਬਿਨਾਂ ਉਰੇ ਫੌਜ ਨਹੀਂ ਤੀ ਚੜ੍ਹ ਕੇ ਆਈ। ਜਿਹੜੇ ਸੁਮੇਧ ਸਿੰਘ ਸੈਣੀ ਨੇ ਜੋ ਪਾ ਹਮਲਾ ਹੋਇਆ ਤਾਂ ਸੁਮੇਧ ਸਿੰਘ ਸੈਣੀ ਪਾ ਹਮਲਾ ਹੋਇਆ ਤਾਂ ਨਾ ਪੂਲਾ ਨਿਹੰਗ ਗਿਆ ਤਾਂ ਉਹਦੀ ਖਬਰਸਾਰ ਲੈਣਾ। ਉਹਨੂੰ ਕਹਿੰਦਾ ਦੱਸ ਕਿਹਨੇ ਹਮਲਾ ਕਰਿਆ ਏ? ਉਹ ਕਹਿੰਦਾ ਬਲਵਿੰਦਰ ਸਿੰਘ ਜਟਾਣੇ ਨੇ ਕਰਿਆ। ਉਹ ਕਹਿੰਦਾ ਕੱਲ ਦਾ ਸੂਰਜ ਨਹੀਂ ਦੇਖੂੰਗਾ, ਜਾਂ ਬਲਵਿੰਦਰ ਜਟਾਣਾ ਜਾਂ ਉਹਦਾ ਟੱਬਰ। 5 ਸਾਲ ਦਾ ਮੁੰਡਾ ਜਿਹੜਾ ਲੱਤਾਂ ਦੇ ਪਾਈ ਤਾਂ ਪੂਲੇ ਨਿਹੰਗ ਨੇ ਲੱਕੜੀ ਵਾਂਗ ਲੱਤ ਪਾ ਲੱਤ ਧਰ ਕੇ ਪਾੜਤਾ ਤਾ, ਉਹੀ ਅਕਾਲੀਆਂ ਨੇ ਡੀਜੀਪੀ ਦੇ ਅਹੁਦੇ ਦਿੱਤੇ ਸੁਮੇਧ ਸਿੰਘ ਸੈਣੀ ਨੂੰ। ਉਹ ਅੱਜ ਤੁਸੀਂ ਝੰਡੇ ਚੱਕ ਕੇ ਇਹਨਾਂ ਦੇ ਪਿੱਛੇ ਤੁਰੇ ਫਿਰਦੇ ਹੋ, ਜ਼ਮੀਰਾਂ ਦੇ ਮਰੇ ਵੇ ਹੋ। ਤੁਸੀਂ ਚਾਹੁੰਦੇ ਕਿ ਆਏ ਇਹਨਾਂ ਨੇ ਪੰਜਾਬ ਦਾ ਮੈਨੂੰ ਆਏ ਦੱਸੋ ਵਿਕਾਸ ਕਿੱਧਰ ਨੂੰ ਕਰਿਆ ਏ? ਇਹ ਸਾਡੇ ਜਾਂ ਸੱਤਾ ਵਿੱਚ ਹੁੰਨੇ ਅੱਤਵਾਦੀ ਦੱਸਦੇ ਸਾਡੇ ਸਿੰਘਾਂ ਨੂੰ। ਅੱਜ ਤੁਸੀਂ ਝੰਡੀਆਂ ਲੈ ਕੇ ਮੈਂ ਕਹਿੰਦਾ ਅਕਾਲੀ ਦਲ ਅਕਾਲੀ ਦਲ ਕਰਨ ਲੱਗੇ। ਮੈਂ ਅਕਾਲੀ ਦਲ ਤਾਂ ਸੰਤਾਂ ਦੇ ਟਾਈਮ ਆ, ਇਹ ਹੈ ਬਾਦਲ ਦਲ, ਇਹਨਾਂ ਦੀ ਹੋਰ ਕੋਈ ਔਕਾਤ ਨਹੀਂ, ਕੁਰਸੀ ਦੇ ਯਾਰ ਹੈ। ਜਿਨ੍ਹਾਂ ਨੇ ਪੰਜਾਬ ਵਿੱਚ ਆਪਣੀ ਸ਼ਾਖ ਬਚਾਉਣੀ ਦੀ ਮਾੜਾ ਮੋਟਾ ਕੁਝ ਕਰਨਾ ਚਾਹੁੰਦੇ ਭਾਈ ਸਾਹਿਬ ਦੇ ਖਿਲਾਫ ਉਮੀਦਵਾਰ ਨਾ ਉਤਾਰਦੇ, ਜਾ ਕੇ ਐਲਾਨ ਕਰਦੇ ਵੀ ਅਸੀਂ ਭਾਈ ਸਾਹਿਬ ਦੇ ਨਾਲ ਹੈ। ਜਿਹੜਾ ਵਿਰਸਾ ਸਿੰਘ ਵਲਟੋਹਾ ਹੁਣ ਬਿਆਨ ਦੇਣ ਲੱਗਿਆ ਵਾ ਨਾ ਵੀ ਇਹ 6 ਮਹੀਨੇ ਵਿੱਚ ਜੇ ਮੈਂ ਜਿੱਤ ਲਾਂਗਾ ਨਾ, ਪਾਰਲੀਮੈਂਟ ਦੇ ਮੈਂਬਰ ਬਣ ਕੇ ਜਾਣਾ ਏ, ਤਾਂ 6 ਮਹੀਨੇ ਵਿੱਚ ਬੰਦੀ ਸਿੰਘਾਂ ਨੂੰ ਕਹਿੰਦੇ ਬਾਹਰ ਕਢਾ ਲਿਆਉਂਗਾ। ਉਹ ਗੱਲ ਸੁਣ ਭਾਈ, 30-30 ਸਾਲ ਤੁਹਾਡੇ ਰਾਜ ਰਹਿ ਗਏ, 25-25 ਸਾਲ ਸੈਂਟਰ ਮਾ ਤੁਹਾਡੇ ਗੱਠ ਜੋੜ ਰਹਿ ਗਏ। ਉਹ ਤੁਸੀਂ ਤਾਂ ਜੇਲ੍ਹ ਦੀ ਸ਼ਿਫਟ ਕਰਾਈ, ਤੁਸੀਂ ਤਾਂ ਅੱਤਵਾਦੀਆਂ ਨਾਲ ਟੈਗ ਲਾਇਆ ਪਤਾ। ਹੁਣ ਤੁਸੀਂ ਵੋਟਾਂ ਦੇ ਮਾਰੇ ਕੁਛ ਤੇ ਕੁਛ ਬਣਾਉਣ ਲੱਗੇ ਮੈਂ। ਤੇ ਆਪਣੇ ਪੰਜਾਬੀਆਂ ਨੂੰ ਵੀ ਅਪੀਲ ਕਰਦਾ, ਇਹ ਉਹ ਖੇਤਰੀ ਪਾਰਟੀ ਹੈ ਜਿਹਨੇ ਪੂਲੇ ਨਿਹੰਗਰਾਂ ਨੂੰ ਆਪਣੇ ਟੌਟ ਪਣੇ ਮਾ ਮੁੰਡੇ ਚੱਕ ਚੱਕ ਕੇ ਮਰਵਾਏ ਤੇ ਉਹ ਆਪਣਾ ਬਲਵਿੰਦਰ ਸਿੰਘ ਜਟਾਣੇ ਦਾ ਭਾਣਜਾ ਲੱਕੜੀ ਵਾਂਗ ਪਾੜਿਆ ਤਾਂ ਲੱਤਾਂ ਦੇ ਪਾਈ ਜਾ। ਜਿਹੜੇ ਨੇ ਮੁੰਡਿਆਂ ਨੇ ਨੌਜਵਾਨੀ ਸਾਡੀ ਪੰਜਾਬ ਦੀ ਖਤਮ ਕਰੀ ਤੇ ਉਹਨੂੰ ਡੀਜੀਪੀ ਤੱਕ ਦੇ ਅਹੁਦੇ ਵੰਡੇ ਦੇ। ਜਿਹੜੇ ਨੇ ਸਾਡੇ ਗੁਰੂ ਸਾਹਿਬ ਦਾ ਸਰੂਪ ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਹੈ, ਉਹ ਸਰਸੇ ਵਾਲਾ ਪੂਪਨਾ ਸਾਧ ਉਹ ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਹੈ, ਉਹਨੇ ਕਹੀ ਦੀ ਇਹ ਗੱਲ। ਉਹ ਸਰੂਪ ਜਿਹੜਾ ਕੱਪੜੇ ਦੇ ਬਸਤਰ ਦੇ ਅਕਾਲੀ ਦਲ ਦੀ ਦੇਣ ਤੀ, ਉਹਨੂੰ ਰਾਤੋਂ ਰਾਤ ਦਰਬਾਰ ਸਾਹਿਬ ਤੇ ਮਾਫੀਆਂ ਦਵਾ ਕੇ ਦੇ। ਤੁਸੀਂ ਕਿੱਥੇ ਭੁੱਲੇ ਫਿਰਦੇ ਐ? ਹੁਣ ਤੁਸੀਂ ਪਊਏ ਪਿੱਛੇ ਜ਼ਮੀਰਾਂ ਮਾਰ ਕੇ ਝੰਡੀਆਂ ਚੱਕੀ ਫਿਰਦੇ ਐ। ਉਹ ਦੁਰ ਪੁੱਟੇ ਮੂੰਹ ਆਪਣੇ ਨਿਆਣਿਆਂ ਨੂੰ, ਆਉਣੇ ਵਾਲੀ ਪੀੜ੍ਹੀ ਨੂੰ ਜੇ ਕੋਈ ਜਵਾਬ ਦੇਣਾ ਚਾਹੁੰਦੇ, ਛੱਡ ਦਿਓ ਇਹਨਾਂ ਦਾ ਖਹਿੜਾ, ਇਹਨਾਂ ਦੇ ਪੱਲੇ ਕੁਛ ਨਹੀਂ ਰਿਹਾ ਹੈਗਾ। ਜਦ ਇਹਨਾਂ ਦਾ ਅਕਾਲੀ ਦਲ ਹੈ ਤਾਂ ਬਾਦਲ ਨੇ ਕੰਮ ਕਰੇ ਤੇ ਲੋਕਾਂ ਨੇ ਉਹਨਾਂ ਵੋਟਾਂ, ਮੈਂ ਕਹਿੰਦਾ ਵੀ ਉਹਨਾਂ ਦੀ ਪਹੁੰਚ ਤੇ ਵੀ ਬਾਹਰ ਪਹੁੰਚਤੇ, ਉਹਦੀ ਸੋਚ ਤੇ ਵੀ। ਸਾਡੇ ਜਿਹੜੇ ਬੁੜੇ ਹੁੰਦੇ ਨੇ, ਬਾਬੇ ਹੁੰਦੇ ਨੇ ਨਾ, ਜਾਂ ਛੋਟੇ ਛੋਟੇ ਹੁੰਦੇ ਨੇ, ਉਹ ਪਤਾ ਕਿਆ ਕਹੇ ਕਰਦੇ ਨੇ? ਕਹਿੰਦੇ ਜਿਹੜਾ ਹੱਥ ਪੰਜਾ ਏ ਇਹ ਗੱਦਾਰ ਹੈ।
ਕਹਿੰਦੇ ਹੱਥ ਪੰਜਾ ਗੱਦਾਰ ਹੈ, ਸਾਡੇ ਦਰਬਾਰ ਸਾਹਿਬ ਅਟੈਕ ਕਰਿਆ ਦਾ, ਪਰ ਸਾਡੀ ਤੱਕੜੀ ਬਾਬੇ ਨਾਨਕ ਦੀ ਹੈ। ਉਹ ਤੁਹਾਨੂੰ ਤੱਕੜੀ ਨੂੰ ਵੋਟਾਂ ਪਾਉਂਦੇ ਆਈ ਗਏ ਸਾਡੇ ਬੁੜੇ ਪੁਰਖੇ, ਤੁਸੀਂ ਤਾਂ ਉਹਨਾਂ ਦੀ ਵੀ ਲਾਜ ਨਹੀਂ ਰੱਖਿਆ। ਚੱਪੜੀ ਮੈਂ ਨੱਪ ਨੱਕ ਡੋਬ ਕੇ ਮਰ ਜਾਓ ਜਿਹੜੇ ਹੁਣ ਵੀ ਪੂਪਨੇ ਇਹਨਾਂ ਦੇ ਝੰਡੀਆਂ ਚੱਕੀ ਫਿਰਦੇ ਆ। ਉਹ ਲੱਖ ਦੀ ਲਾਹਨਤ ਹੈ। ਉਹ ਲੋਕੋ, ਮਰੇ ਦੇ ਇਕੱਠੇ ਹੋਣ ਦਾ ਕੋਈ ਫਾਇਦਾ ਨਹੀਂ। ਭਾਈ ਸਾਹਿਬ ਦਾ ਗਹਿ ਗੱਡਮਾਂ ਦਓ ਸਾਥ, ਜੇ ਤੁਸੀਂ ਚਾਹੁੰਦੇ ਆ ਪੰਜਾਬ ਨੂੰ ਅੱਗੇ ਲਿਜਾਣਾ, ਕਿਉਂਕਿ ਉਹ ਬੰਦੇ ਨੇ ਕਰੋੜਾਂ ਰੁਪਈਏ ਦਾ ਕਾਰੋਬਾਰ ਛੱਡ ਕੇ ਉਹ ਜੇਲ੍ਹਾਂ 'ਮਾ ਬੈਠਣ ਨਹੀਂ ਤਾਂ ਆਇਆ। ਉਹ ਨੌਜਵਾਨੀ ਨੂੰ ਚਿੱਟੇ ਦੀ ਦਲਦਲ ਵਿੱਚੋਂ ਕੱਢ ਕੇ ਸਿੱਧੇ ਰਸਤੇ ਪਾਉਣ ਆਇਆ। ਤਾਂ ਕਿੰਨੇ ਮੁੰਡਿਆਂ ਦੀਆਂ ਇੰਟਰਵਿਊ ਦੇਖਦੇ ਐ। ਉਹ ਖੰਡੂਰ ਸਾਹਿਬ ਵਾਲਿਓ, ਬੀਬੀ ਖਾਲੜਾ ਨੂੰ ਤੁਸੀਂ ਹਰਾਇਆ ਤਾਂ ਉਹ ਮੂਸੇ ਵਾਲਾ ਸੱਚ ਕਹਿੰਦਾ। ਇਹ ਜਿਹੜੇ ਪੰਥ ਦੇ ਮੋਢੀ ਬਣੇ, ਮੈਂ ਗੱਲ ਗੱਲ ਦਾ ਮੁੱਦਾ ਚੱਕ ਲੈਣੇ ਨੇ, ਐਂ ਕਹਿੰਦਾ ਇਹ ਮਾਫੀ ਮੰਗ ਲਿਓ। ਗੱਲ ਸੁਣੋ, ਮਾਫੀ ਉਹ ਬੰਦੇ ਤੋਂ ਮੰਗਾਈ ਜਾਂਦੀ ਹੁੰਦੀ ਜਿਹੜਾ ਮੁਰਦਾ ਗਲਤੀ ਕਰੇ। ਤੁਸੀਂ ਛੋਟੀ ਜਿਹੀ ਮੁੱਦੇ ਨੂੰ ਚੱਕ ਕੇ ਤੁਸੀਂ ਪੰਥ ਦੇ ਬਣ ਜਾਂਦੇ ਮੋਢੀ। ਮੈਨੂੰ ਐਂ ਦੱਸੋ ਵੀ ਤੁਸੀਂ ਅੱਜ ਤੱਕ ਕਰਿਆ ਕਿਆ ਆਪਣੇ ਪੰਥ ਵਾਸਤੇ? ਉਹ ਮੁੰਡੇ ਤੁਸੀਂ ਮਰਵਾਤੇ, ਚੱਕ ਚੱਕ ਕੇ ਪਰਚੇ ਤੁਸੀਂ ਕਰਵਾਤੇ। ਉਹ ਨੰਗੇਜ ਪੜਾ, ਮੈਂ ਕਹਿੰਦਾ ਤੁਸੀਂ ਕਰਿਆ ਕਿਆ ਨਹੀਂ ਹੈਗਾ ਅੱਜ ਤੱਕ। ਉਹ ਤੁਸੀਂ ਅਹੁਦੇ ਦਿੱਤੇ ਜਿਨ੍ਹਾਂ ਨੇ ਸਾਡੀ ਨੌਜਵਾਨੀ ਕੋਹ ਕੋਹ ਕੇ ਮਾਰੀ ਐ, ਸਾਡੀਆਂ ਕੁੜੀਆਂ ਨੇ ਚੱਕ ਕੇ ਸਰੇਆਮ ਬਲਾਤਕਾਰ ਕਰੇ ਐ। ਹੁਣ ਕਿਹੜੇ ਕਿਹੜੇ ਪਰਦੇ ਖੋਲਾਂ ਤੁਹਾਡੇ? ਉਹ ਲੋਕੋ, ਜ਼ਮੀਰਾਂ ਜਗਾ ਲਓ, ਹਲੂਣਾ ਦੇ ਲਓ। ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਵਿੱਚ ਆਪਣਾ ਇਲੈਕਸ਼ਨ ਲੜਨ ਲੱਗਿਆ, ਸਾਡੇ ਦੇਸ਼ ਦਾ ਸੰਵਿਧਾਨ ਕਹਿੰਦਾ ਵੀ ਲੜ ਸਕਦਾ ਕੋਈ ਬੰਦਾ। ਜੇ ਲੋਕੋ ਤੁਸੀਂ ਆਪਣੇ ਮੱਥੇ ਦਾ ਦਾਗ ਤਾਰਨਾ ਚਾਹੁੰਦੇ ਨਾ ਖੰਡੂਰ ਸਾਹਿਬ ਵਾਲਿਓ, ਤਾਂ ਭਾਈ ਸਾਹਿਬ ਦਾ ਗਹਿ ਗੱਡਮਾ ਸਾਥ ਦੇ ਕੇ ਹਵਾ ਚਲਾ ਦਿਓ, ਹਵਾ, ਕਿਉਂਕਿ ਸਿੱਖ ਪੰਥ ਦੇ ਨੌ ਆਜ਼ਾਦ ਉਮੀਦਵਾਰ ਉਹ ਬੁੱਢਾ ਜਰਨੈਲ ਮਾਨ ਉਹਦਾ ਸਾਥ ਦਿੰਦਾ ਏ। ਤੇ ਖੰਡੂਰ ਸਾਹਿਬ ਵਾਲਿਆਂ ਨੂੰ ਹੁਣ ਲਾਹਨਤਾਂ ਜਿਹੜੀਆਂ ਪੈਲੀਆਂ ਪੈਣੀਆਂ ਦੀਆਂ ਪੈਲੀਆਂ, ਪਰ ਹੁਣ ਉਹਦਾ ਭਾਈ ਸਾਹਿਬ ਦਾ ਸਾਥ ਦੇ ਕੇ ਤੁਸੀਂ ਦਿਖਾ ਦਿਓ, ਦਿਖਾ ਦਿਓ ਵੀ ਅਸੀਂ ਮਰੇ ਨਹੀਂ, ਅਸੀਂ ਜਾਗਦੀਆਂ ਜ਼ਮੀਰਾਂ ਵਾਲੇ, ਜਾਗਦੀਆਂ ਵਾਲੇ। ਇਹਨਾਂ ਪਾਰਟੀਆਂ ਨੇ ਆਪਾਂ ਨੂੰ ਨਾ ਕੁਝ ਦਿਆ ਨਾ ਕਿਸੇ ਨੇ ਦੇਣਾ, ਤਾਂ ਇੱਕ ਬੰਦੇ ਨੂੰ ਨਵੇਂ ਨੂੰ ਵੀ ਮੌਕਾ ਦੇਣਾ ਚਾਹੀਦਾ ਏ ਜਿਹਨੇ ਦਿਖਾਇਆ ਏ ਬਈ ਮੈਂ ਕਰੋੜਾਂ ਰੁਪਈਆ ਛੱਡ ਕੇ ਆਪਣੇ ਪੰਥ ਖਾਤਰ ਆਇਆ। ਤਾਂ ਪੰਜਾਬੀਓ, ਜੇ ਕੋਈ ਭੁੱਲ ਚੁੱਕ ਗਲਤੀ ਕਿਸੇ ਦੇ ਸ਼ਾਨ ਦੇ ਖਿਲਾਫ ਬੋਲ ਗਿਆ ਹੋਵਾਂ ਤਾਂ ਭੁੱਲ ਚੁੱਕ ਗਲਤੀ ਮਾਫ ਕਰਿਓ, ਪਰ ਮੈਂ ਦੋਏ ਹੱਥ ਜੋੜ ਕੇ ਝੋਲੀ ਅੱਡ ਕੇ ਫਿਰ ਬੇਨਤੀ ਕਰਦਾ ਵੀ ਭਾਈ ਸਾਹਿਬ ਦਾ ਸਾਥ ਦੇ ਦਿਓ। ਮਰਿਆਂ ਤੇ ਇਕੱਠ ਕਰਨ ਦਾ ਭੋਗਾਂ ਦਾ ਕੋਈ ਫਾਇਦਾ ਨਹੀਂ। ਜੇ ਵੀਡੀਓ ਵਧੀਆ ਲੱਗੀ, ਕੱਲੇ ਕੱਲੇ ਫੋਨ ਤੱਕ ਪਹੁੰਚਾ ਦਿਓ ਤਾਂ ਕਿ ਅੰਮ੍ਰਿਤਪਾਲ ਭਾਈ ਸਿੰਘ ਦੀ, ਭਾਈ ਸਾਹਿਬ ਦੀ ਆਵਾਜ਼ ਬੁਲੰਦ ਹੋ ਸਕੇ। ਕੱਲ ਤੇ ਉਹਦੀ ਕੰਪੇਨ ਚੱਲਣੀ, ਉਹਦਾ ਗਹਿ ਗੱਡਮਾ ਸਾਥ ਦਿਓ। ਕੱਲੇ ਖੰਡੂਰ ਸਾਹਿਬ ਦੇ ਵਾਸੀ ਨਹੀਂ, ਜਿੱਥੇ ਜਿੱਥੇ ਸਿਮਰਨਜੀਤ ਸਿੰਘ ਮਾਨ ਦੇ ਕੈਂਡੀਡੇਟ ਖੜੇ, ਉਹ ਬੁੱਢਾ ਜਰਨੈਲ ਅੱਜ ਤੱਕ ਆਪਣਾ ਇੱਕ ਸਟੈਂਡ 'ਪਾ ਖੜਿਆ ਏ। ਸਾਈਕਲ ਨੂੰ ਵੀ ਸਟੈਂਡ ਹੁੰਦਾ, ਪਰ ਸਾਡੀਆਂ ਪਾਰਟੀਆਂ ਨੂੰ ਕੋਈ ਸਟੈਂਡ ਨਹੀਂ ਰਿਹਾ ਵਾ। ਇਸ ਕਰਕੇ ਮਾਨ ਸਾਹਿਬ ਨੂੰ ਜਿੱਥੇ ਜਿੱਥੇ ਵੀ ਉਹ ਕੰਪੇਨ ਕਰੂੰਗੇ, ਉਹਨਾਂ ਦਾ ਗਹਿ ਗੱਡਮਾ ਸਾਥ ਦਿਓ ਤੇ ਭਾਈ ਸਾਹਿਬ ਨੂੰ ਖੰਡੂਰ ਸਾਹਿਬ ਦੇ ਕੱਲਾ ਇੱਕ ਤਰਫਾ ਕਰਕੇ ਜਿਤਾ ਦਿਓ। ਪੰਜਾਬ ਦੇ ਵਾਸੀਓ, ਮੌਕਾ ਹੈ, ਟਾਈਮ ਹੈ। ਇਸ ਕਰਕੇ ਬੇਨਤੀ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ। ਵੀਡੀਓ ਨੂੰ ਕਰ ਦਿਓ ਸ਼ੇਅਰ, ਦੱਬ ਕੇ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।